ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿੰਦਰੀਆਂ ਤੇ ਕਰਾਹੇ ਤੁਹਾਨੂੰ ਦਿਖਾਉਣੇ ਆਗੇ ਆਪਾਂ Sadhu Sangria ਵਾਲਿਆਂ ਦੇ। ਤੇ ਕੀ ਹਾਲ ਨੇ ਬਾਈ?
ਵਧੀਆ ਬਾਈ ਜੀ।
ਤੇ ਬਾਈ ਕਰਾਹੇ ਬਾਰੇ ਦੱਸਿਓ ਸਾਨੂੰ ਇਸ ਬਾਰੇ।
ਇਹ ਬਾਈ ਜੀ ਤਿੰਨ ਸੌ ਸੱਠ ਡਿਗਰੀ ਕਰਾਹਾ ਹੈ, ਹਾਈਡ੍ਰੋਲਿਕ ਵਾਲਾ ਕਰਾਹਾ ਹੈ ਜੀ।
ਠੀਕ ਠੀਕ ਹੈ।
ਠੀਕ ਹੈ ਜੀ। ਟਰੈਕਟਰ ਤੇ ਬੈਠੇ ਬੈਠੇ ਤੁਹਾਡਾ ਮਤਲਬ ਆਪਣੇ ਕੋਈ ਮਿੱਟੀ ਲਾਉਣੀ ਚਾਹੋ ਜਾਂ ਤਾਰਨੀ ਚਾਹੋ ਜਾਂ ਕਿਵੇਂ ਵੀ ਕੁਝ ਕਰਨਾ ਚਾਹੋ, ਆਪਣੇ ਉਹ ਕਰ ਸਕਦੇ ਆ। ਇੱਥੇ ਜੈਕ ਲੱਗ ਜੂਗਾ, ਟਰੈਕਟਰ ਤੇ ਬੈਠੇ ਬੈਠੇ ਘੁੰਮ ਜੂਗਾ ਜੀ।
ਇਹ ਤੁਹਾਨੂੰ ਨਾ ਇੱਕ ਮਾਡਲ ਇਹਦੇ ਨਾਲ ਦਾ ਤਿਆਰ ਹੋਇਆ ਵਿਆ, ਉਹ ਤੁਹਾਨੂੰ ਦਿਖਾਉਣੇ ਆਗੇ ਵੀ ਇਹ ਕਿਸ ਤਰ੍ਹਾਂ ਇਹਦੇ ਜੈਕ ਲੱਗਦੇ ਆ ਤੇ ਕਿਵੇਂ ਇਹ ਵਰਕ ਕਰਦਾ ਗਾ।
ਅੱਠ ਫੁੱਟਾ ਲੈਵਲਰ ਹੋਊਗਾ ਜੀ।
ਠੀਕ ਹੈ।
ਹਾਂਜੀ, ਦਿਸਤੀ ਚਾਦਰ ਹੋਊਗੀ, ਦਸ ਗੇਜ ਦੀ ਚਾਦਰ ਹੋਊਗੀ ਜੀ।
ਮਿੱਤਰੋ, ਆਹ ਚੀਜ਼ ਬਣ ਜਾਂਦੀ ਆ ਇਹ ਕਰਾਹਾ, ਇਹਦੇ ਜੈਕ ਲੱਗੇ ਆ ਹਨਾ ਸਾਰੇ?
ਇਹ ਡਬਲ ਜੈਕ ਵਾਲਾ ਆ ਗਿਆ ਜੀ।
ਠੀਕ ਹੈ।
ਇਹ ਤੁਹਾਡਾ ਗੋਲ ਵੀ ਘੁੰਮ ਜੂਗਾ। ਠੀਕ ਹੈ, ਜੇ ਆਪਣੇ ਟਿੱਪਰ ਲਾਉਣਾ ਚਾਹੁੰਦਾ ਟਿੱਪਰ ਵੀ ਲੱਗ ਜਾਂਦਾ ਹੈ।
ਜਿਵੇਂ ਆਪਾਂ ਚਾਹਾਂ ਉਵੇਂ ਲੱਗ ਜੂਗਾ।
ਹਾਂ, ਤੇ ਬਸ ਇਹਦੀ ਇੰਨੀ ਕੁ ਹੈ ਜੀ, ਜਿਵੇਂ ਟਰੈਕਟਰ ਉੱਤੇ ਜਿਵੇਂ ਹੁਣ ਆਪਣੇ ਮੰਨ ਕੇ ਚੱਲੋ ਸਿੰਗਲ ਜੈਕ ਦੋ ਡਿਸਟ੍ਰੀਬਿਊਟਰ ਤੇ ਚੱਲ ਜਾਂਦਾ ਹੈ, ਡਬਲ ਜੈਕ ਦੋ ਡਿਸਟ੍ਰੀਬਿਊਟਰ ਤੇ ਨਹੀਂ ਚੱਲੂਗਾ, ਡਬਲ ਜੈਕ ਚਾਰ ਡਿਸਟ੍ਰੀਬਿਊਟਰ ਤੇ ਚੱਲੂਗਾ।
ਵੀ ਆਪਣੇ ਚਾਰ ਵਾਲ ਲੱਗੇ ਹੋਣੇ ਚਾਹੀਦੇ ਨੇ।
ਚਾਰ ਵਾਲ ਲੱਗੀ ਹੋਣੀ ਚਾਹੀਦੀ ਹੈ, ਫੇਰ ਸਕਸੈਸ ਹੈਗਾ ਜੀ ਆ।
ਠੀਕ ਹੈ। ਵੀ ਇਹ ਤਾਂ ਵੀ ਜਿਵੇਂ ਕਈ ਹੁਣ ਟਰੈਕਟਰਾਂ ਦੇ ਚਾਰ ਲੱਗੇ ਆਉਂਦੇ ਆ, ਆਹ ਦੇਖ ਸਕਦੇ ਹੋਗੇ ਚਾਰ ਪਾਈਪਾਂ ਇਹਦੇ ਦਿੱਤੀਆਂ ਵੀਆਂ ਗਾ, ਤੇ ਜੇ ਤੁਸੀਂ ਦੋ ਲਾਓਗੇ ਪਾਈਪਾਂ ਤੇ ਫਿਰ ਇਹਦਾ ਇੱਕ ਜੈਕ ਹੀ ਵਰਕ ਕਰੂਗਾ। ਤੇ ਇੱਕ ਵੀਰੇ ਜਿਵੇਂ ਮੰਨ ਕੇ ਚੱਲੋ ਇਹਦੀ ਘੋੜੀ ਪੁੱਠੀ ਹੋ ਜਾਂਦੀ ਹੈ ਪਰਲੇ ਪਾਸੇ।
ਹਾਂ ਹਾਂ, ਕਿਵੇਂ ਮਰਜ਼ੀ ਤਿੰਨ ਸੌ ਸੱਠ ਡਿਗਰੀ ਘੁੰਮ ਜੂਗਾ ਜੀ। ਜਿਵੇਂ ਤੁਸੀਂ ਘੋੜੀ ਨਹੀਂ ਪੁੱਠੀ ਹੋਣੀ, ਇਹ ਤੁਹਾਡਾ ਘੁੰਮ ਕੇ ਪੁੱਠਾ ਹੋ ਜਾਊਗਾ, ਘੋੜੀ ਉਵੇਂ ਹੀ ਰਹੂਗੀ, ਆਹ ਚੀਜ਼ ਉਵੇਂ ਹੀ ਰਹੂਗੀ, ਥੱਲੋਂ ਘੁੰਮ ਜੂਗਾ ਜੀ।
ਠੀਕ, ਇਹ ਤਾਂ ਮੈਨੂਅਲ ਘੁੰਮੂਗਾ ਹਨਾ?
ਹਾਈਡ੍ਰੋਲਿਕ ਵਾਲੇ ਜੀ, ਯਾਰ ਜੈਕ ਲੱਗਿਆ ਵੀ ਹਾਈਡ੍ਰੋਲਿਕ ਤੇ।
ਠੀਕ, ਇਹ ਵੀ ਆਈਂ ਘੁੰਮ ਜੂਗਾ।
ਇਹ ਇੱਥੋਂ ਗੋਲ ਘੁੰਮ ਜੂਗਾ। ਆਹ ਤਾਂ ਹਾਈਡ੍ਰੋਲਿਕ ਗੋਲ ਘੁੰਮਣ ਵਾਸਤੇ ਹੈਗਾ, ਆਹ ਜਿਹੜਾ ਜੈਕ ਦਿੱਤਾ ਵੀ ਆ ਸਾਈਡਾਂ ਤੋਂ ਉੱਤੇ ਥੱਲੇ ਕਰਨ ਵਾਸਤੇ ਹੈ ਜੀ।
ਠੀਕ ਹੈ। ਠੀਕ ਹੈ, ਜਿਵੇਂ ਵੀ ਆਪਾਂ ਇੱਕ ਪਾਸੋਂ ਵੱਧ ਲਾਉਣਾ, ਆਪਾਂ ਨੂੰ ਲਿੰਕਾਂ ਛੇੜਨ ਦੀ ਲੋੜ।
ਹਾਂ, ਉਹਨਾਂ ਲਾ ਸਕਦੇ ਹਾਂ।
ਠੀਕ ਹੈ ਜੀ। ਤੇ ਮਿੱਤਰੋ ਇਹ ਹੈਗੀਆਂ ਇਹਨਾਂ ਦੀਆਂ ਜਿੰਦਰੀਆਂ। ਬਾਈ ਇਹ ਕਿਹੜੇ ਤਵੇ ਤੋਂ ਯੂਜ਼ ਕਰਦੇ ਆ ਆਪਾਂ, ਕੀ ਮਟੀਰੀਅਲ ਆ ਇਹਦੇ ਤੇ ਲੱਗਿਆ ਹੋਇਆ?
ਸਾਰਾ ਆਪਣੇ ਬਾਈ ਜੀ ਇਹਦਾ ਤਵਾ ਹੁੰਦਾ ਜੀ, ਜਿਹੜਾ ਛੱਬੀ ਇੰਚੀ ਤਵਾ ਹੁੰਦਾ ਜੀ।
ਠੀਕ ਹੈ।
ਹਾਂਜੀ, ਛੱਬੀ ਇੰਚੀ ਤਵਾ ਹੋਊਗਾ, ਇਹ 'ਚ weight ਜਿਹੜਾ ਹੋ ਜਾਊਗਾ ਦੋ ਕੁਇੰਟਲ ਪੱਚੀ ਤੀਹ ਕਿਲੋ weight ਹੋ ਜਾਊਗਾ। ਉੱਤੇ ਹੈਂਡਲ ਦਿੱਤਾ ਵੀ ਹੈ, ਚਾਬੀ ਪਾਨੇ ਵਾਲਾ ਸਿਸਟਮ ਹੈ ਨਹੀਂਗਾ ਜੀ।
ਨਹੀਂ, ਜਿੰਦਰੇ 'ਚ ਕਿੰਨਾ weight ਹੋ ਜੂ ਬਾਈ ਇਹ?
ਦੋ ਕੁਇੰਟਲ ਪੱਚੀ ਤੀਹ ਕਿਲੋ।
ਠੀਕ ਆ ਮਿੱਤਰੋ, ਵਧੀਆ ਹਲ ਬਣ ਜਾਂਦੇ ਆ ਤੇ ਬਾਈ ਵਰਗੇ ਉਨੇ weight ਦਾ ਹੈਵੀ ਜਿੰਦਰਾ ਬਣਾਉਂਦੇ ਹੈਗੇ, ਐ ਨਹੀਂ ਵੀ ਤੁਹਾਨੂੰ ਕਿਸੇ ਪਾਸੇ ਹੱਲ ਜੂਗਾ। ਤੇ ਬਾਕੀ ਆ ਚਾਦਰ ਵਗੈਰਾ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਹੈਵੀ ਲੱਗੀ ਹੋਈ ਹੈਗੀ। ਤੇ ਆਹ ਮੈਨੂੰ ਲੱਗਦਾ ਤਵੀਆਂ ਵਾਲਾ ਸਿਸਟਮ ਹੀ ਲਾ ਰੱਖਿਆ ਹਨਾ, ਵਧੀਆ ਹੈਵੀ।
ਹਾਂਜੀ ਹਾਂਜੀ, ਇਹ 'ਚ ਤੁਸੀਂ ਵੱਟ ਤੇ ਮਿੱਟੀ ਆਪਣੇ ਲਾਉਣਾ ਚਾਹੋ ਤਾਂ ਲੱਗ ਵੀ ਸਕਦੀ ਹੈ, ਤਾਰਨਾ ਚਾਹੋ ਤਾਰ ਵੀ ਸਕ ਉਤਰ ਵੀ ਸਕਦੀ ਹੈ ਮਿੱਟੀ ਤੇ।
ਠੀਕ ਹੈ। ਜਿਵੇਂ ਹੁਣ ਇਹ ਇੱਕ ਤਵਾ ਆਪਾਂ ਚਲਾਵਾਂਗੇ ਬਾਈ ਸਾਈਡ ਤੇ, ਤੇ ਕੋਈ ਦਿੱਕਤ ਤਾਂ ਨਹੀਂ ਆਉਂਦੀ ਉਹਦੇ ਨਾਲ?
ਨਾ ਨਾ ਬਾਈ ਜੀ, ਕੋਈ ਦਿੱਕਤ ਨਹੀਂ ਆਉਂਦੀ ਜੀ।
ਵਧੀਆ ਚੱਲੂਗਾ ਹੈਂ?
ਹਾਂਜੀ
ਠੀਕ ਹੈ ਜੀ, ਠੀਕ ਹੈ। ਤੇ ਫਰੇਮ ਵਗੈਰਾ ਬਾਕੀ ਫੁੱਲ ਹੈਵੀ ਦਿੱਤਾ ਹੋਇਆ ਹੈਗਾ। ਤੇ ਇੱਕ ਆਹ ਚੀਜ਼ ਦਿੱਤੀ ਹੋਈ ਹੈ ਇਹਨਾਂ ਨੇ ਐਕਸਟਰਾ ਵੀ ਨਾਲ, ਜਿਹੜੀ ਆਪਣੀ ਖਾਲੀ ਬਣਦੀ ਹੈਗੀ ਵੱਟ ਦੇ ਨਾਲ, ਜਦੋਂ ਤਵੇ ਨਾਲ ਮਿੱਟੀ ਚੜਾਉਣੇ ਆ ਆਪਾਂ, ਤੇ ਖਾਲੀ ਨੂੰ ਭਰ ਦਿੰਦਾ ਹਨਾ।
ਹਾਂਜੀ,
ਠੀਕ ਆ। ਤੇ ਇਹਦੀ ਵੀ ਪਲੇਟ ਵਗੈਰਾ ਹੈਵੀ ਲੱਗੀ ਆ। ਤੇ ਬਾਕੀ ਤੁਹਾਨੂੰ ਰੰਗ ਕੀਤੇ ਹੋਏ ਦਿਖਾਉਣੇ ਆਗੇ ਜਿੰਦਰੇ।
ਇਹ ਸਾਰਾ ਮਿੱਤਰੋ ਇਹਦੇ ਤੇ ਟੂ ਕੇ ਪੇਂਟ ਹੋਇਆ ਵਿਆ ਗਾ। ਕੁਆਲਿਟੀ ਸਾਰਿਆਂ ਦੀ ਜੈਨੂਅਨ ਜਮਾ ਕੁਆਲਿਟੀ। Weight ਵੀਰੇ ਸੇਮ ਹੀ ਹੋਊਗਾ ਉਹਦੇ ਜਿੰਨਾ?
ਹਾਂਜੀ ਹਾਂਜੀ, weight same ਹੀ ਹੋਊਗਾ ਜੀ।
Weight same? ਠੀਕ ਹੈ। ਸਵਾ ਦੋ ਕੁਆਂਟਲ ਦੇ ਨੀਅਰ ਅਬਾਊਟ ਇਹਦਾ weight ਹੋਊਗਾ ਤੇ ਟੂ ਕੇ ਇਹਦੇ ਉੱਤੇ ਕਲਰ ਹੋਇਆਗਾ। ਬਾਕੀ ਤੁਹਾਨੂੰ ਆਪਾਂ ਕਲਰ ਵਾਲਾ ਵੀ ਦਿਖਾਵਾਂਗੇ, ਵਿੱਚ ਕਲਿੱਪ ਐਡ ਕਰਾਂਗੇ ਜਿੱਥੇ ਕਲਰ ਕਰਦੇ ਆ। ਟੂ ਕੇ ਬਾਈ ਵਰਗੇ ਸਾਰਾ ਪੇਂਟ ਕਰਦੇ ਆਗੇ ਤੇ ਆਰਡਰ ਦੇ ਕੇ ਤੁਸੀਂ ਨੰਬਰ ਦੇਖ ਸਕਦੇ ਹੋਗੇ, ਉੱਤੇ ਚੱਲ ਰਹੇ ਆ ਸਕਰੀਨ ਤੇ, ਤੇ ਤੁਸੀਂ ਬਣਵਾ ਸਕਦੇ ਹੋਗੇ। ਠੀਕ ਹੈ ਵੀਰ ਜੀ, ਓਕੇ।
ਠੀਕ ਹੈ ਬਾਈ।